ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਇੱਕ ਤਾਜ਼ੀ ਸੂਈ ਦੂਜੇ ਸੂਏ ਵਹਿੜ ਵਿਖਾਉਣੀ ਹੈ। ਉੱਚੇ ਲੰਮੇ ਕੱਦ ਦੀ, ਸੋਹਣੇ ਹਵਾਨੇ ਦੀ, ਚੰਗੇ ਥਣ ਦੀ ਵਹਿੜ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਜਿਹੜਾ ਕਿ ਇਸਨੇ ਜਨਮ ਦਿੱਤਾ ਉਹ ਵੱਛੇ ਨੂੰ ਦਿੱਤਾ ਹੈ, ਵੱਛਾ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਵਹਿੜ ਤੋਰ ਕੇ ਵਿਖਾਵਾਂਗੇ, ਤੁਰਦੇ ਹੋਏ ਕਰਿਓ ਚੈੱਕ। ਕ੍ਰੋਸ ਅੰਗਾਂ 'ਚ ਸੋਹਣੀ ਸੁਨੱਖੀ, ਉੱਚੇ ਲੰਮੇ ਕੱਦ ਦੀ, ਸਾਫ਼ ਹਵਾਨੇ ਦੀ ਸੋਹਣੀ ਵਹਿੜ ਹੈ। ਇਸ ਵਕਤ ਵਹਿੜ ਥੱਲੇ 24 ਲੀਟਰ ਬੌਲਾ ਹੈ ਤੇ ਵਹਿੜ ਆਰਾਮ ਨਾਲ 30 ਲੀਟਰ ਦੁੱਧ ਪਾ ਦੂਗੀ। ਬਹੁਤ ਵਧੀਆ ਢਾਂਚੇ ਦੀ ਹੈ, ਉੱਚੇ ਲੰਮੇ ਕੱਦ ਦੀ ਹੈ, ਸਾਫ਼ ਹਵਾਨੇ ਦੀ ਹੈ, ਸੋਹਣੇ ਥਣ ਦੀ ਹੈ। ਚੱਲਦੇ ਹੋਏ ਤੁਸੀਂ ਕਰ ਸਕਦੇ ਹੋ ਚੈੱਕ। ਬਹੁਤ ਵਧੀਆ ਚਵਾਈ ਲੱਗੀ ਹੈ, ਸੋਹਣਾ ਥਣ ਲੱਗਾ, ਕੱਦ ਕਾਠ ਚੰਗਾ ਹੈ। ਜਿਹੜਾ ਕਿ ਇਸ ਦਾ ਮੁੱਲ ਹੈ ਉਹ ਫੋਨ ਉੱਪਰ ਹੀ ਕੀਤਾ ਜਾਊਗਾ। ਤੁਸੀਂ ਆਪਣਾ ਨੰਬਰ ਨੋਟ ਕਰ ਸਕਦੇ ਹੋ, 9878214644, 9878214644। ਤੁਸੀਂ ਕੋਲੇ ਆ ਕੇ ਆਪਣੀ ਤਸੱਲੀ ਕਰਕੇ ਵਹਿੜ ਨੂੰ ਖਰੀਦ ਕੇ ਲਿਜਾ ਸਕਦੇ ਹੋ। ਹਵਾਨਾ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ। ਕੁਆਲਿਟੀ ਵਾਈਜ਼ ਬਹੁਤ ਵਧੀਆ ਚੀਜ਼ ਹੈ, ਇੱਕ ਸਾਫ਼ ਹਵਾਨੇ ਦੀ ਸੋਹਣੀ ਚੀਜ਼ ਹੈ। ਕੈਮਰਾ ਨੇੜੇ ਕਰਕੇ ਤੁਹਾਨੂੰ ਇੱਕ ਵਾਰ ਹਵਾਨਾ ਜ਼ਰੂਰ ਦਿਖਾਉਣੇ ਆ। ਦੇਖੋ, ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ, ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਦੁੱਧ ਵਾਲੀਆਂ ਵੇਨਸ ਦੇਖ ਸਕਦੇ ਹੋ। ਬਹੁਤ ਹੀ ਸਾਫ਼ ਸੁਥਰਾ ਤੇ ਸੋਹਣਾ ਹਵਾਨਾ, ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਵਹਿੜ ਪਸੰਦ ਆਉਂਦੀ ਹੈ, ਤੁਸੀਂ ਕੋਲੇ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਕੇ ਲਿਜਾ ਸਕਦੇ ਹੋ। ਆਪਣੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ।